ਕੰਨੀਂ ਸੁਣਿਆ ਸੱਚ ਨਾ ਲੱਗਦਾ, ਤੱਕ ਕੇ ਆਉਂਦਾ ਏ ਹਰਖ ਓਏ ਲੋਕੋ। ਮੈਂ ਅੱਜ ਤੁਹਾਨੂੰ ਦੱਸਣ ਲੱਗਾ ਮਾਂ ਤੇ ਮਾਂ ਦਾ ਫਰਕ ਓਏ ਲੋਕੋ। ਕਦੋਂ ਕਿਸੇ ਦੀ ਕੋਈ ਗਰਾਰੀ ਕਿੱਥੇ ਜਾ ਕੇ ਅੜ ਜਾਂਦੀ ਐ, ਪਤਾ ਨਹੀਂ ਕਦੋਂ ਕਿਸ ਦੀ ਜ਼ਿੰਦਗੀ ਕਿਹੜੇ ਮੋੜ ਤੇ ਖੜ੍ਹ ਜਾਂਦੀ ਐ। ਏਦਾਂ ਹੀ ਇੱਕ ਸੱਚੀ ਘਟਨਾ ਕਰਦਾ ਤੁਹਾਨੂੰ ਬਿਆਨ ਓਏ ਲੋਕੋ, ਜਿਸ ਨੂੰ ਤੱਕ ਕੇ ਅੱਜ ਤੱਕ ਹਾਂ ਮੈਂ ਹੋਇਆ ਡਾਢਾ ਪਰੇਸ਼ਾਨ ਓਏ ਲੋਕੋ। ਘਰ ਵੜਦੇ ਹੀ ਵਹੁਟੀ ਦੀ ਜਦ ਅੱਖ ਸੰਦੂਕ ਤੇ ਪੈ ਜਾਂਦੀ ਐ, ਬਿਨਾਂ ਸੋਚੇ ਸਮਝੇ ਉਹ ਨਾਰੀ ਪਤੀ ਦੇਵ ਨਾਲ ਖਹਿ ਜਾਂਦੀ ਐ। ਤੇਰੇ ਨਿੱਤ ਦੇ ਉਹੀ ਸਿਆਪੇ, ਫੇਰ ਘਰੇ ਆ ਗਏ ਤੇਰੇ ਮਾਪੇ। ਵਧੀਆ ਸੀ ਉਹ ਬਾਹਰ ਹੀ ਰਹਿੰਦੇ, ਕਿਤੇ ਵੀ ਉੱਠਦੇ, ਕਿਤੇ ਵੀ ਬਹਿੰਦੇ। ਸਾਨੂੰ ਫਿਕਰ ਬਸ ਮੁੰਡੇ ਕੁੜੀ ਦਾ, ਕੀ ਕਰਨਾ ਏ ਬੁੜ੍ਹੇ ਬੁੜ੍ਹੀ ਦਾ। ਜਾਓ ਘਰੋਂ, ਇਹਨੂੰ ਕੱਢ ਕੇ ਆਓ, ਦੂਰ ਦੁਰਾਡੇ ਛੱਡ ਕੇ ਆਓ। ਕੰਨੀਂ ਮੇਰੇ ਇਹਦੀ ਬਾਤ ਪਵੇ ਨਾ, ਮੁੜ ਬੁੱਢੀ ਮੈਨੂੰ ਝਾਤ ਪਵੇ ਨਾ। ਅੰਦਰ ਵੜ ਜਦ ਉਸਨੇ ਤੱਕਿਆ, ਮਨ ਹੀ ਮਨ ਮੰਨਣ ਲੱਗੀ ਹੇਠੀ। ਜਦ ਉਸਨੇ ਬੈੱਡ ਤੇ ਤੱਕਿਆ, ਉਸਦੀ ਖੁਦ ਦੀ ਮਾਂ ਸੀ ਬੈਠੀ, ਉਸਦੀ ਖੁਦ ਦੀ ਮਾਂ ਸੀ ਬੈਠੀ। ਮਾਂ ਲਈ ਲੈ ਕੇ ਆਈ ਮਿਠਾਈ, ਪੁੱਛਦੀ, ਮਾਂ ਮੇਰੀ ਕਦੋਂ ਤੂੰ ਆਈ? ਤੂੰ ਮਾਤਾ ਕੀ ਹਾਲ ਬਣਾਇਆ, ਕੌਣ ਤੈਨੂੰ ਇੱਥੇ ਲੈ ਕੇ ਆਇਆ? ਮਾਂ ਕਹਿੰਦੀ, ਤੇਰਾ ਵੀਰ ਤੇ ਭਾਬੀ ਮੈਨੂੰ ਰੁਲਣ ਲਈ ਛੱਡ ਦਿੱਤਾ ਸੀ, ਨਾਲੇ ਮੈਨੂੰ ਜਲੀਲ ਸੀ ਕੀਤਾ, ਘਰੋਂ ਨਾਲੇ ਉਹਨਾਂ ਕੱਢ ਦਿੱਤਾ ਸੀ। ਪਤੀ ਤੇਰੇ ਨੂੰ ਪਤਾ ਲੱਗਾ ਜਦ, ਝੱਟ ਹੀ ਗੱਡੀ ਬਹਿ ਕੇ ਆਇਆ। ਇਹ ਤੁਹਾਡੀ ਨਹੀਂ ਮਾਂ ਐ ਮੇਰੀ, ਨੂੰਹ ਤੇ ਪੁੱਤ ਨੂੰ ਕਹਿ ਕੇ ਆਇਆ। ਤੂੰ ਬੋਲਦੀ ਸੀ ਜਿਸ ਪੁੱਤ ਨੂੰ, ਉਹੀ ਪੁੱਤ ਮੈਨੂੰ ਲੈ ਕੇ ਆਇਆ। ਬੁੜ ਬੁੜ ਬੋਲਣ ਵਾਲੀ ਲਈ ਹੁਣ ਬੁੜ੍ਹੀ ਸੀ ਉਹ ਖਾਸ ਹੋ ਗਈ। ਗਲਤੀ ਮੰਨੀ ਪਤੀ ਕੋਲ ਉਸਨੇ, ਸਿਰ ਝੁਕਾ ਨਿਰਾਸ਼ ਹੋ ਗਈ। ਬੰਟੀ ਇਹ ਗੱਲ ਸੋਚਣ ਲੱਗਾ, ਇਹ ਵੀ ਥਾਂ ਐ, ਉਹ ਵੀ ਥਾਂ ਸੀ, ਫਰਕ ਵਿਚਲਾ ਮੈਨੂੰ ਸਮਝ ਆ ਗਿਆ। ਇਹ ਵੀ ਮਾਂ ਐ, ਉਹ ਵੀ ਮਾਂ ਸੀ, ਜਿਸ ਤੋਂ ਮੈਨੂੰ ਵੱਖ ਕੀਤਾ ਸੀ, ਉਹ ਵੀ ਤਾਂ ਮੇਰੀ ਆਪਣੀ ਮਾਂ ਸੀ, ਉਹ ਵੀ ਤਾਂ ਮੇਰੀ ਆਪਣੀ ਮਾਂ ਸੀ, ਉਹ ਵੀ ਤਾਂ ਮੇਰੀ ਪਿਆਰੀ ਮਾਂ ਸੀ। ਦੋਸਤੋ, ਜੇ ਚੰਗਾ ਲੱਗਿਆ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।